ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਮੈਂ ਪਾਲੀ ਜੀ। ਦੋਸਤੋ, ਅੱਜ 15 ਅਗਸਤ ਮਨਾਇਆ ਜਾ ਰਿਹਾ ਹੈ। ਖੁਸ਼ੀਆਂ ਦੇ ਤੌਰ ਤੇ 15 ਅਗਸਤ ਨੂੰ ਆਪਾਂ ਲਗਾਤਾਰ ਮਨਾ ਰਹੇ ਹਾਂ। ਪੰਜਾਬ ਸਰਕਾਰ ਵੱਲੋਂ ਵੀ ਜਿਹੜੇ ਯਤਨ ਹੁੰਦੇ ਆ, ਆਮ ਲੋਕਾਂ ਵੱਲੋਂ ਵੀ ਜਿਹੜੇ ਤਿਰੰਗੇ ਚੜਾਏ ਜਾਂਦੇ ਆ। ਤਿਰੰਗਿਆਂ ਦੀ ਸ਼ਾਨ ਵਧਾਉਣ ਦੇ ਲਈ ਹਰ ਇੱਕ ਦਾ ਬਹੁਤ ਵੱਡਾ ਯੋਗਦਾਨ, ਭਾਵੇਂ ਉਹ ਮਜ਼ਦੂਰ ਹੈ। ਪਰ ਬੜੇ ਦੁੱਖ ਨਾਲ ਦੱਸ ਰਹੇ ਹਾਂ ਕਿ ਅੱਜ ਪਿੰਡ ਛੀਨੀਵਾਲ ਕਲਾਂ ਦੇ ਵਿੱਚ ਇੱਕ ਮਜ਼ਦੂਰ ਦੀ ਮੌਤ ਹੋ ਗਈ ਹੈ। ਮੌਤ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਹਾਰਟ ਅਟੈਕ ਦੇ ਬਾਰੇ ਦੇ ਵਿੱਚ ਦੱਸਿਆ ਜਾ ਰਿਹਾ। ਪਰ ਇਹ ਜ਼ਰੂਰ ਹੈ ਕਿ ਸਰਕਾਰੀ ਤੌਰ ਤੇ ਕੰਮ ਕਰਦਾ ਸੀਗਾ ਉਹ। ਪੱਕੇ ਖਾਲ ਬਣਦੇ ਆ ਜਿਹੜੇ ਪੰਜਾਬ ਸਰਕਾਰ ਬਣਾ ਰਹੀ ਹੈ, ਅੱਗੇ ਠੇਕੇ ਦਿੱਤੇ ਹੋਏ ਨੇ ਉਹਨਾਂ ਦੇ, ਤੇ ਉਹ ਠੇਕੇ ਦੇ ਦਾਰ ਦੇ ਥਰੂ ਜਿਹੜਾ ਉਹ ਕੰਮ ਕਰਦਾ ਸੀ। ਉਹਦੀ ਮੌਤ ਹੋਈ ਹੈ। ਤਿੰਨ ਧੀਆਂ ਨੇ। ਦੱਸਿਆ ਜਾ ਰਿਹਾ ਕਿ ਕਾਫੀ ਗਰੀਬ ਪਰਿਵਾਰ ਹੈ। ਕੀ ਕਹਿੰਦੇ ਨੇ ਪਰਿਵਾਰਕ ਮੈਂਬਰ ਤੇ ਪਿੰਡ ਵਾਸੀ, ਆਓ ਸੁਣਦੇ ਹਾਂ।
ਸਿੰਘ ਹੈ ਵੀਰ ਜੀ।
ਕਿਹਨਾਂ ਦੀ ਮੌਤ ਹੋਈ ਆ?
ਮੇਰਾ ਵੱਡਾ ਭਾਈ ਚਰਨ ਸਿੰਘ ਸੀਗਾ ਜੀ।
ਕੀ ਨਾਮ ਆ?
ਚਰਨ ਸਿੰਘ ਜੀ ਉਹਨਾਂ ਦਾ।
ਕਿੰਨੀ ਉਮਰ ਸੀ?
ਉਹਨਾਂ ਦੀ ਤਕਰੀਬਨ 50 ਸਾਲ ਦੀ ਸੀਗੀ ਜੀ।
ਕੀ ਕਾਰਨ ਹੋਇਆ ਮੌਤ ਦਾ?
ਕਾਰਨ ਕੀ, ਚੰਗਾ ਭਲਾ ਰੋਟੀ ਖਾ ਕੇ ਘਰੋਂ ਗਿਆਗਾ।
ਹਾਂਜੀ।
ਰੋਟੀ ਖਾ ਕੇ ਕੰਮ ਤੇ ਗਿਆ, ਇਹ ਨਾ ਕੰਮ ਚੱਲ ਰਿਹਾ ਸੀਗਾ ਖਾਲਾਂ ਤੇ।
ਹਾਂਜੀ।
ਜਾਂ ਮੰਨ ਲਓ ਕੋਈ ਜ਼ਿਆਦਾ ਗਰਮੀ ਕਰਕੇ ਜਾਂ ਹਨਾ ਹਾਰਟ ਦਾ ਆ ਗਿਆ, ਹਾਰਟ ਕਰਕੇ ਉੱਥੇ ਉਸ ਦੀ ਮੌਤ ਹੋ ਗਈ ਹੈ।
ਪਰਿਵਾਰ ਚ ਕੌਣ ਕੌਣ ਆ ਉਹਦੇ?
ਪਰਿਵਾਰ ਦੇ ਵਿੱਚ ਇੱਕ ਮੁੰਡਾ ਗਾ, ਤਿੰਨ ਧੀਆਂ ਨੇ, ਤਿੰਨ ਕੁੜੀਆਂ ਨੇ, ਇੱਕ ਵਿਆਹੀ ਹੋਈ ਆ, ਦੋ ਕੁਮਾਰੀਆਂ ਨੇ, ਮੁੰਡਾ ਵੀ ਕੁਮਾਰਾ ਗਾ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਵੀ ਨਾ ਜੇ ਉਹ ਕੰਮ ਕਰਦਾ ਸੀ, ਇਹਨੂੰ ਕੋਈ ਨਾ ਕੋਈ ਮੁਹਾਲੀ ਸਹਾਇਤਾ ਦਿੱਤੀ ਜਾਵੇ।
ਮਨਰੇਗਾ ਵਿੱਚ ਜੀ ਜਾਂ ਉਦਾਂ ਕੰਮ ਕਰਦੇ?
ਨਹੀਂ, ਮਨਰੇਗਾ 'ਚ ਨਹੀਂ ਸੀ, ਇਹ ਠੇਕੇਦਾਰ ਦੇ ਥਰੂ ਕੰਮ ਚੱਲ ਰਿਹਾ। ਖਾਲਾਂ ਦੇ ਜਿਹੜੇ ਖਾਲ ਬਣ ਰਹੇ ਆ ਨਾ ਜੀ, ਆਪਣੇ ਨਹਿਰੀ ਖਾਲ ਮਹਿਕਮਾ ਬਣਾ ਰਿਹਾ ਗਾ ਨਹਿਰੀ, ਉਹਦੇ ਵਿੱਚ ਕੰਮ ਚੱਲ ਰਿਹਾ ਸੀ, ਉਹਦੇ ਵਿੱਚ ਮਜ਼ਦੂਰੀ ਦਾ ਕੰਮ ਕਰਦਾ ਸੀਗਾ ਜੀ ਕੰਮ ਤੇ।
ਹਾਲਾਤ ਵੀ ਦੇਖਦੇ ਆ, ਅੱਜ 15 ਅਗਸਤ ਮਨਾਈ ਜਾ ਰਹੀ ਹੈ, ਸਰਕਾਰ ਨੇ ਬੜੇ ਵੱਡੇ ਪੱਧਰ ਤੇ ਦਾਅਵੇ ਆ, ਪਰ ਮਜ਼ਦੂਰ ਤਾਂ ਫੇਰ ਵੀ ਦੇਖੋ ਕੀ ਹਾਲਤ ਆ ਹਨਾ, ਪਤਾ ਹੀ ਨਹੀਂ ਲੱਗ ਰਿਹਾ ਕਿ ਕਦੋਂ ਮੌਤ ਹੋ ਜਾਂਦੀ ਆ, ਕਿਹੜੀਆਂ ਘਟਨਾਵਾਂ ਹੋ ਰਹੀਆਂ ਨੇ, ਕੰਮ ਕਰਦੇ ਚਲੋ ਚੰਗੇ ਭਲਿਆਂ ਨੂੰ ਮੌਤ ਹੋ।
ਸੋ ਮੈਂ ਤਾਂ ਇਹੀ ਕਹੂੰਗਾ, ਕਿਉਂਕਿ ਜਿੱਥੇ ਵੀ ਸਾਡੇ ਮਜ਼ਦੂਰ ਕੰਮ ਕਰਦੇ ਆ ਤੇ ਜਿਹੜੀ ਸਰਕਾਰ ਵੱਲੋਂ ਕੋਈ ਮੈਡੀਕਲ ਸਹੂਲਤ ਹੁੰਦੀ ਹੈ ਤੇ ਉਹ ਉੱਥੇ ਮਜ਼ਦੂਰਾਂ ਨੂੰ ਬਣਦੀਆਂ ਨਹੀਂ ਦਿੱਤੀ ਜਾਂਦੀਆਂ। ਇਸ ਕਰਕੇ ਜੋ ਸਾਡੇ ਪਿੰਡ ਛੀਨੀਵਾਲ ਕਲਾ਼ ਅੱਜ 15 ਅਗਸਤ ਨੂੰ ਚਰਨਾ ਸਿੰਘ ਪੁੱਤਰ ਸਰਦਾਰਾ ਸਿੰਘ, ਜੋ ਕਿ ਨਹਿਰੀ ਖਾਲ ਬਣਦੇ ਨੇ, ਸਰਕਾਰੀ ਨਹਿਰੀ ਖਾਲ ਬਣਦੇ ਨੇ, ਸਾਡੇ ਪਿੰਡ ਛੀਨੀਵਾਲ ਕਲਾ਼ ਕਾਲਸਾਂ ਦਾ ਰਾਹ, ਕੱਚਾ ਰਾਹ ਜਿਹੜਾ, ਉਸ ਦੇ ਕੋਲੇ ਡੇਰਾ ਗਾ, ਡੇਰੇ ਦੇ ਕੋਲ ਹੀ ਖੇਤ ਹੈ ਜੋ ਕਿ ਲੋਧੀਕਾ ਪਰਿਵਾਰ ਵੱਜਦਾ ਬੂਟਾ ਸਿੰਘ, ਉਹਨਾਂ ਦੇ ਖੇਤ ਦੇ ਮੱਥੇ ਜਿਹੜਾ ਖਾਲ ਆ ਇਹ ਨਹਿਰੀ ਉਹ ਬਣ ਰਿਹਾ ਸੀ, ਉੱਥੇ ਇਹ ਸੀਮੈਂਟ ਰਲਾ ਰਿਹਾ ਸੀ, ਜਿੱਥੇ ਕਿ ਇਹਦੀ ਅਚਾਨਕ ਮੌਤ ਹੋ ਗਈ। ਮੇਰੀ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਜੋ ਇਹ ਸਾਡਾ ਮਜ਼ਦੂਰ ਸਾਥੀ ਹੈ ਜਿਹੜਾ ਕੰਮ ਤੇ ਇਹਦੀ ਮੌਤ ਹੋਈ ਆ। ਜੋ ਸਰਕਾਰੀ ਨਹਿਰੀ ਜਿਹੜੇ ਖਾਲ ਆ ਉਹ ਬਣਦੇ ਸੀ, ਬਠਿੰਡੇ ਤੋਂ ਕੋਈ ਠੇਕੇਦਾਰ ਆ ਤੇ ਉਹਦਾ ਠੇਕਾ ਲਿਆ ਹੋਇਆ ਸੀ ਤੇ ਉਹਦੇ ਥਰੂ ਇਹ ਕੰਮ ਕਰ ਰਿਹਾ ਸੀ ਉੱਥੇ।
ਅੱਛਾ, ਪਰਿਵਾਰ ਦੀ ਆਰਥਿਕ ਹਾਲਤ ਕਿਵੇਂ ਹੈ ਜੀ?
ਪਰਿਵਾਰ ਦੀ ਜਿਹੜੀ ਆਰਥਿਕ ਹਾਲਤ ਆ ਉਹ ਜ਼ਿਆਦਾ ਮੰਦੀ ਹੋਈ ਹੈ। ਤਿੰਨ ਧੀਆਂ ਦਾ ਬਾਪ ਸੀ ਇਹ, ਇੱਕ ਇਹਦਾ ਬੇਟਾ। ਤੇ ਜੇ ਆਪਾਂ ਦੇਖਿਆ ਜਾਵੇ ਬਈ ਕੀ ਲੋੜ ਆ ਹਨਾ ਵੀ ਐਡੀ ਉਮਰ ਹੋਣ ਦੇ ਬਾਵਜੂਦ ਵੀ ਉੱਥੇ ਕੰਮ ਕਰਨ ਦੀ, ਜੇ ਘਰ ਦੇ ਹਾਲਾਤ ਚੰਗੇ ਹੁੰਦੇ।
ਠੀਕ ਆ। ਕਿਸੇ ਪਾਸਿਓਂ ਵੀ ਧਿਆਨ ਆ ਮਜ਼ਦੂਰਾਂ ਵੱਲ ਜਾਂ ਹੋਰ ਜਿਹੜੀਆਂ ਪਹਿਲਾਂ ਵੀ, ਕਿਉਂਕਿ ਆਰਥਿਕ ਮਜ਼ਦੂਰਾਂ ਦੀ ਹਾਲਤ ਅਜੇ ਵੀ ਉਵੇਂ ਦੀ ਉਵੇਂ ਹੀ ਆ, ਤੁਸੀਂ ਦੇਖਦੇ ਹੋ, ਕਿਉਂਕਿ ਮਜ਼ਦੂਰੀ ਜਥੇਬੰਦੀ ਦੇ ਤੌਰ ਤੇ ਇੱਕ ਕੰਮ ਕਰਦੇ ਹੋ।
ਇਹ ਤਾਂ ਪੱਤਰਕਾਰ ਸਾਹਿਬ ਜੀ ਗੱਲ ਇਹ ਆ ਕਿ ਸਰਕਾਰਾਂ ਦਾ ਮਜ਼ਦੂਰਾਂ ਪ੍ਰਤੀ ਜਿਹੜਾ ਰਵੱਈਆ ਹੈ, ਉਹ ਬਹੁਤ ਜ਼ਿਆਦਾ ਮਾੜਾ ਹੈ। ਜੇ ਆਪਣੇ ਹੋਰ ਕਿਸੇ ਸਾਹੂਕਾਰ ਦੀ ਮੌਤ ਹੋ ਜਾਂਦੀ ਹੈ ਤਾਂ ਉਹਨੂੰ ਬਣਦਾ ਮੁਆਵਜ਼ਾ ਦਿੱਤਾ ਜਾਂਦਾ, ਸਾਡੇ ਮਜ਼ਦੂਰਾਂ ਵੱਲ ਬਿਲਕੁਲ ਧਿਆਨ ਨਹੀਂ ਦਿੱਤਾ ਜਾਂਦਾ ਸਰਕਾਰ ਦਾ।
ਪਰਿਵਾਰਕ ਮੈਂਬਰ ਜਿਹੜੇ ਪਿੰਡ ਛੀਨੀਵਾਲ ਕਲਾ਼ ਦੇ ਚਰਨ ਸਿੰਘ ਦੀ ਮੌਤ ਹੋਈ ਹੈ ਜਿਹਦੀ, ਉਹਦੇ ਪਰਿਵਾਰਕ ਮੈਂਬਰ ਨੇ ਤੇ ਕੁਝ ਪਿੰਡ ਵਾਸੀ ਨੇ। ਮਜ਼ਦੂਰ ਆਗੂ ਏਕਮ ਸਿੰਘ ਛੀਨੀਵਾਲ ਨੇ ਉਹਨਾਂ ਨਾਲ ਗੱਲਬਾਤ ਕੀਤੀ ਹੈ। ਉਹਨਾਂ ਨੇ ਵੀ ਕਿਹਾ ਕਿ ਪਰਿਵਾਰ ਨੂੰ ਮੁਆਵਜ਼ਾ ਜਿਹੜਾ ਜ਼ਰੂਰ ਦਿੱਤਾ ਜਾਵੇ, ਕਿਉਂਕਿ ਪਰਿਵਾਰ ਗਰੀਬ ਹੈ ਤੇ ਸਰਕਾਰੀ ਕੰਮ ਕਰਦਾ ਸੀ। ਉਹਨਾਂ ਇਹ ਵੀ ਪੰਜਾਬ ਸਰਕਾਰ ਨੂੰ ਕਿਹਾ ਕਿ ਜਿੱਥੇ ਵੀ ਕੋਈ ਮਜ਼ਦੂਰ ਕੰਮ ਕਰਦੇ ਆ, ਭਾਵੇਂ ਨਰੇਗਾ ਮਜ਼ਦੂਰ ਹੈ, ਭਾਵੇਂ ਕਿਸੇ ਨਰਸਰੀ ਜਾਂ ਕਿਸੇ ਹੋਰ ਵਣ ਵਿਭਾਗ ਦੇ ਵਿੱਚ ਉਹ ਕੰਮ ਕਰਦੇ ਆ, ਉਹਨਾਂ ਦੇ ਸੁਰੱਖਿਆ ਦਾ ਪ੍ਰਬੰਧ ਆ ਜਿਹੜਾ, ਉਹਨਾਂ ਨੂੰ ਦਵਾਈ ਬੂਟੀ ਦਾ ਪ੍ਰਬੰਧ ਆ ਜਿਹੜਾ, ਉਹਨਾਂ ਲਈ ਕੋਈ ਖਾਸ ਐਂਬੂਲੈਂਸ ਦਾ ਜਿਹੜੇ ਪ੍ਰਬੰਧ ਨੇ ਉਹ ਜ਼ਰੂਰ ਕੀਤੇ ਜਾਣ, ਤਾਂ ਕਿ ਮਜ਼ਦੂਰਾਂ ਦੀਆਂ ਜਿਹੜੀਆਂ ਹੋ ਰਹੀਆਂ ਮੌਤਾਂ ਨੇ ਉਹਨਾਂ ਨੂੰ ਰੋਕਿਆ ਜਾ ਸਕੇ। ਸਾਡੇ ਵੀਡੀਓ ਤੁਹਾਨੂੰ ਕਿਵੇਂ ਦੀਆਂ ਲੱਗਦੀਆਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਫੋਲੋ ਨਹੀਂ ਕੀਤਾ, ਉਹ ਜ਼ਰੂਰ ਕਰ ਲਓ ਤਾਂ ਕਿ ਹੋਰ ਖਬਰਾਂ ਤੁਸੀਂ ਦੇਖ ਸਕੋ। ਧੰਨਵਾਦ।